ਵਾਹਿਗੁਰੂ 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 ਵਾਹਿ।
ਬੋਲ ਤੇ ਤੇ ਬੋਲ ਤੇ ਤੇ ਸੁਰਤ ਮਾਹੀ ਜੋਤ ਤੇ ਕਰਤੇ
ਬਜਾਵਨ ਹਾਰੋ। ਜਿਨੇ ਹੋ ਜਿਨੇ ਹੋ ਮੰਦਿਰ ਕੀ।
ਖਿੰਚ ਤੇਜ ਸਾਪ ਲੀਨਾ, ਖਿੰਚ ਤੇਜ ਸਾਪ ਲੀਨਾ, ਤੇਰੀ ਤੇਰੀ ਸੰਗ ਰਹਿ ਤੇ ਕਾਲ
ਬੋਲ ਤੇ ਤੇ
ਸ਼ਰਮ ਭਏ ਸੰਗ ਤੇਰੇ, ਇੰਦਰੀ ਕਾ ਚਰਨ ਰਹੇ ਸੰਗ ਰਹਿ ਸੰਗ ਰਹਿ ਤੇ ਕਹਾਲੇ। ਸੱਚ ਜੀਵੈ ਮਰਤਾ, ਸੱਚ ਜੀਵੈ ਨਹੀਂ ਮਰਦਾ, ਨਹੀਂ ਮਰਦਾ,
ਨਹੀਂ ਮਰਦਾ, ਨਹੀਂ ਮਰਦਾ।
ਬ੍ਰਹਮ
ਅਰਦਾਸ ਬੇਨਤੀ ਤੇ ਕਰਵਾ ਸਕਦੇ ਕਿਸੇ ਨੇ ਕਰਵਾਉਣੀ ਹੈ ਬਾਬਾ ਜੀ ਦੀ। ਪ੍ਰਸ਼ਾਦ ਲਈ ਜਾਓ ਵਾਹਿਗੁਰੂ ਜੀ ਦਰਸ਼ਨ ਕਰਕੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵੀ ਬਾਬਾ ਗੁਰਦੇਵ ਸਿੰਘ ਜੀ ਹਾਜ਼ਰੀਆਂ ਭਰ ਕੇ ਗਏ ਹੁਣ ਬਾਬਾ ਲਖਬੀਰ ਸਿੰਘ ਜੀ ਇਸ ਸਟੇਜ ਤੇ ਸੁਭਾਇਮਾਨ ਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠਾਂ ਸਾਰੇ ਸਮਾਗਮ ਚੱਲ ਰਿਹਾ। ਸੋ ਇਹਨਾਂ ਨੂੰ ਫਿਰ ਜਾਂ ਵੀ ਜੇ ਸੇਵਾ ਕਰਨੀ ਆ, ਫਿਰ ਇੱਦਾਂ ਨਹੀਂ ਹੋਣੀ ਵੀ ਘਰ ਦਾ ਮੋਹ ਵੀ ਰੱਖੋ ਤੇ ਗੁਰੂ ਘਰ ਦੀ ਸੇਵਾ ਵੀ ਕਰੋ, ਫਿਰ ਤੇ ਇੱਕ ਪਾਸਾ ਕਰਨਾ ਪੈਣਾ ਤੁਹਾਨੂੰ। ਇੱਕ ਪਾਸਾ ਕਰੋਗੇ ਤੇ ਗੁਰੂ ਘਰ ਦੀ ਸੇਵਾ ਤੇ ਤਾਂ ਹੀ ਹੁੰਦੀ ਹੈ। ਰਿਸ਼ਤੇਦਾਰੀਆਂ ਦਾ ਮੋਹ ਵੀ ਛੱਡਣਾ ਪੈਂਦਾ, ਪਰਿਵਾਰ ਦਾ ਮੋਹ ਵੀ ਛੱਡਣਾ ਪੈਂਦਾ, ਤਾਂ ਹੀ ਗੁਰੂ ਦੀ ਸੇਵਾ ਜਿਹੜੀ ਆ ਲੇਖੇ ਲੱਗਦੀ। ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ, ਭਾਵੇਂ ਉਹ ਗੁਰੂ ਅੰਗਦ ਦੇਵ ਜੀ ਦੇ ਰਿਸ਼ਤੇਦਾਰ ਹੀ ਲੱਗਦੇ ਸਨ, ਪਰ ਜਦੋਂ ਉਹਨਾਂ ਨੇ ਸੇਵਾ ਕੀਤੀ ਤੇ ਇੱਕ ਮਹਾਨ ਸੇਵਾਦਾਰ ਵਾਂਗੂ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੀ ਸੇਵਾ ਕੀਤੀ ਤੇ ਉਹਨਾਂ ਨੇ ਗੁਰਤਾ ਗੱਦੀ ਬਣਾਓ। ਇਲਾਕੇ ਦੀਆਂ ਸੰਪਰਦਾਵਾਂ, ਇਲਾਕੇ ਦੇ ਵਿੱਚ ਸਭਾ ਸੁਸਾਇਟੀਆਂ, ਗ੍ਰਾਮ ਪੰਚਾਇਤਾਂ, ਕਮੇਟੀਆਂ, ਉਹਨਾਂ ਨਾਲ ਪਿਆਰ ਬਣਾਓ ਤੇ ਸਾਰੀ ਸੰਗਤ ਤੁਹਾਨੂੰ ਆਪੇ ਹੀ ਉਹ ਜਥੇਦਾਰ ਮੰਨੂਗੀ, ਆਪੇ ਕਹੂਗੀ ਵੀ ਬਾਬਾ ਕਾਬਲ ਸਿੰਘ ਜੀ ਬੜੇ ਸੋਹਣੇ ਤਰੀਕੇ ਨਾਲ, ਸੁਚੱਜੇ ਢੰਗ ਨਾਲ ਜਿਹੜਾ ਇਸ ਦਾ ਪ੍ਰਬੰਧ ਚਲਾ ਰਹੇ ਆ। ਸੋ ਮੈਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰੂੰਗਾ ਕਿ ਇਹਨਾਂ ਨੂੰ ਬਲ ਬੁੱਧ ਸੁਮੱਤ ਬਖਸ਼ਣ ਅਤੇ ਸੰਗਤ ਨੂੰ ਵੀ ਬੇਨਤੀ ਕਰੂੰਗਾ ਵੀ ਆਪਾਂ ਸਾਰੇ ਅਰਦਾਸ ਕਰੀਏ ਕਿ ਇਸ ਸਥਾਨ ਦੀਆਂ ਜਿਹੜੀਆਂ ਪਹਿਲੀਆਂ ਰੌਣਕਾਂ ਸਨ।
ਬਹੁਤ ਬਹੁਤ ਧੰਨਵਾਦ।
ਬਾਬਾ ਮੇਜਰ ਸਿੰਘ ਜੀ ਸੋਢੀ, ਮੁਖੀ ਦਸ਼ਮੇਸ਼ ਤਰਨਾ ਦਲ, ਜਿਨ੍ਹਾਂ ਨੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ ਔਰ ਮਹਾਂਪੁਰਖਾਂ ਦੇ ਜੀਵਨ ਪੱਥਾ ਇਹ ਵਰਣਨ ਕੀਤਾ ਸੰਖੇਪ ਰੂਪ ਦੇ ਵਿੱਚ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਲਖਬੀਰ ਸਿੰਘ ਜੀ ਚਲਾਂਗ ਵਾਲੇ, ਉਸ ਪੜਾਅ ਦੇ ਮੁਖੀ ਮਿਸ਼ਲ ਸ਼ਹੀਦਾਂ ਤਰਨਾ ਦਲ, ਉਹ ਕੁਝ ਸਮਾਂ ਆਪ ਸੰਗਤਾਂ ਦੇ ਰੂਬਰੂ ਹੋਣਗੇ। ਉਸ ਤੋਂ ਬਾਅਦ ਵਿੱਚ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕੀਤਾ ਜਾਵੇਗਾ ਤੇ ਸਾਰੀ ਸਮਾਪਤੀ ਹੋਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਕੁੱਲੀ ਵਾਲਿਆਂ ਦੇ ਸਥਾਨ ਤੇ ਉਸ ਸੰਬੰਧ ਚ ਸੰਗਤਾਂ ਨੂੰ ਮੈਸੇਜ ਦਿਓ ਜੀ।
ਅੱਜ ਦੁਆਬੇ ਦੀ ਸੰਗਤ, ਸਮੁੱਚੀ ਸੰਗਤ ਵੱਲੋਂ ਜੋ ਕਿ ਸ਼੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਦੇ ਸਰੀਰਕ ਰੂਪ ਵਿੱਚ ਇੱਥੇ ਹੁੰਦਿਆਂ ਹੀ ਜਿਹੜਾ ਇਹ ਸਥਾਨ ਆ ਭੁਲੱਥ ਦੇ ਨਾਲ ਹੀ ਪਿੰਡ ਕਮਰਾਏ, ਇਹ ਸਥਾਨ ਬਾਬਾ ਜੀ ਨੇ ਆਪ ਇੱਥੇ ਪ੍ਰਗਟ ਕੀਤਾ ਸੀ ਤੇ ਸੰਗਤ ਦੇ ਸਹਿਯੋਗ ਨਾਲ ਪ੍ਰਗਟ ਕੀਤਾ ਸੀ, ਕਿਉਂਕਿ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਏਡੇ ਭਲੇ ਪੁਰਸ਼ ਸਨ, ਇੰਨੀ ਰੱਬੀ ਰੂਹ ਸੀ, ਉਹ ਜਿੱਥੇ ਹੀ ਜਾਂਦੇ ਸਨ ਉੱਥੇ ਸੰਗਤਾਂ ਨੂੰ ਤਾਰਨ ਵਾਸਤੇ ਕੋਈ ਨਾ ਕੋਈ ਧਰਮਸ਼ਾਲਾ, ਧਾਰਮਿਕ ਸਥਾਨ ਤਿਆਰ ਕਰਕੇ ਉੱਥੇ ਸੰਗਤ ਨੂੰ ਇਕੱਠੇ ਹੋ ਕੇ ਸ਼ਬਦ ਬਾਣੀ ਨਾਲ ਜੁੜਨ ਦਾ ਉਪਦੇਸ਼ ਦੇ ਕੇ ਜਾਂਦੇ ਸੀ। ਸੋ ਇੱਥੋਂ ਦੀਆਂ ਦੁਆਬੇ ਦੀਆਂ ਸੰਗਤਾਂ ਵੀ ਭੁਲੱਥ ਇਲਾਕੇ ਦੀਆਂ ਕਮਰਾਏ ਇਸ ਸਥਾਨ ਤੇ ਜੁੜੀਆਂ ਹੋਈਆਂ ਹਨ। ਅੱਜ ਬਾਬਾ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਗਿਆ, ਜਿਸ ਦੇ ਵਿੱਚ ਸਾਡੇ ਮਾਣਯੋਗ ਸੰਤ ਬਾਬਾ ਲਖਵੀਰ ਸਿੰਘ ਜੀ ਚਲਾਂਗ ਵਾਲੇ, ਜੋ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ ਦੇ ਜਥੇਦਾਰ ਹਨ, ਅਤੇ ਸਾਡੇ ਮਾਣਯੋਗ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ, ਜੋ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਤੋਂ ਵਰਸਾਏ ਹੋਏ ਉਹਨਾਂ ਦੀ ਗੁਰਦੀ ਤੇ ਬਿਰਾਜਮਾਨ ਹਨ, ਉਹ ਵੀ ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਦੇ ਦਰਸ਼ਨ ਦਿਦਾਰੇ ਕਰ ਰਹੇ, ਹਾਜ਼ਰੀਆਂ ਭਰ ਰਹੇ ਆ, ਇੱਥੇ ਸੱਜੇ ਹੋਏ ਆ। ਇੱਥੋਂ ਦੇ ਜਿਹੜੇ ਸਾਰੇ ਸਹਿਯੋਗੀ ਪ੍ਰਬੰਧਕ, ਜਿਨ੍ਹਾਂ ਦੇ ਵਿੱਚ ਬਾਬਾ ਦਲੇਰ ਸਿੰਘ ਜੀ, ਜਥੇਦਾਰ ਕਾਬਲ ਸਿੰਘ ਜੀ ਅਤੇ ਹੋਰ ਸਾਰੇ ਪ੍ਰਬੰਧਕ ਜਿਹੜੇ ਆ, ਉਹ ਵੱਧ ਚੜ੍ਹ ਕੇ ਸੇਵਾਵਾਂ ਕਰ ਰਹੇ ਆ। ਬਹੁਤ ਜੋੜ ਮੇਲਾ ਸ਼ਰਧਾ ਤੇ ਉਤਸ਼ਾਹ ਨਾਲ ਸੰਗਤਾਂ ਨੇ ਮਨਾਇਆ। ਬੇਅੰਤ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਹਾਜ਼ਰੀ ਭਰ ਕੇ ਗਈਆਂ। ਸੋ ਮਹਾਂਪੁਰਖਾਂ ਦਾ ਜਿਹੜਾ ਸੱਚਾ ਸੁੱਚਾ ਉਪਦੇਸ਼ ਸੀ ਬਾਬਾ ਦਰਸ਼ਨ ਸਿੰਘ, ਉਹ ਹਰ ਇੱਕ ਨੂੰ ਕਹਿੰਦੇ ਹੁੰਦੇ ਖੰਡੇ ਬਾਟੇ ਦੀ ਪੌਲ ਲੱਗੇ ਅੰਮ੍ਰਿਤ ਛਕ ਸਿੰਘ ਸੱਜ। ਸੋ ਮੈਂ ਵੀ ਇਹ ਆਪਾਂ ਬਾਬਾ ਜੀ ਦੇ ਇਸ ਜੋੜ ਮੇਲੇ ਤੇ ਆਏ ਆ ਤੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਬਾਬਾ ਜੀ ਖੰਡੇ ਬਾਟੇ ਦੀ ਪੌਲ ਦਾ ਪ੍ਰਚਾਰ ਕਰਦੇ, ਅੰਮ੍ਰਿਤ ਦਾ ਪ੍ਰਚਾਰ ਕਰਦੇ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ। ਅੰਤ ਵਿੱਚ ਸਾਰੀ ਸੰਗਤ ਨੂੰ ਜੋੜ ਮੇਲੇ ਦੀ ਲੱਖ ਲੱਖ ਵਧਾਈ।
ਬਹੁਤ ਬਹੁਤ ਧੰਨਵਾਦ ਜੀ ਆਇਆਂ ਜੀ। ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਪਿੰਡ ਕਮਰਾਵਾਂ ਧੰਨ ਧੰਨ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੇ ਸਮਾਗਮ ਦੇ ਵਿੱਚ ਆਪ ਜੀ ਕੋ ਦੱਸਣਾ ਚਾਹੋਗੇ?
ਨਾਲੇ ਸਭ ਤੋਂ ਵੱਡਾ ਤਾਂ ਇਹ ਬੇਨਤੀ ਦਾਸ ਵੱਲੋਂ ਹੈ ਕਿ ਜਿਹੜਾ ਇਹ ਸਾਰਾ ਇਲਾਕਾ ਹੈ, ਪਿੰਡ ਕਮਰਾਵਾਂ, ਕਾਲਾ, ਬਾਗੜੀਆਂ, ਸਿੱਧਵਾਂ, ਜਿੰਨੇ ਵੀ ਨੇੜੇ ਨੇੜੇ ਪਿੰਡ ਨੇ, ਉਹ ਬਾਬਾ ਜੀ ਨੇ ਇੱਕ ਇਹ ਤਪਸਥਾਨ ਬਣਾ ਕੇ ਸੰਗਤ ਨੂੰ ਜੋੜਨ ਦਾ ਇੱਕ ਜਰੀਆ ਬਣਾਇਆ ਸੀਗਾ, ਜਿਹਦੇ ਵਿੱਚ ਇਹ ਸਾਰੇ ਪਿੰਡਾਂ ਦੀ, ਸਾਰੇ ਇਲਾਕੇ ਦੀ ਸੰਗਤ ਨੇ ਇਹ ਸਮਾਗਮ ਰੱਖਿਆ ਹੋਇਆ ਸੀਗਾ, ਜਿਹਦੇ ਵਿੱਚ ਦਾਸ ਵੱਲੋਂ ਸਾਰੇ ਇਲਾਕੇ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਬੇਨਤੀ ਹੈ ਕਿ ਜਿਹੜੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਅੱਜ ਐਨ ਆਰ ਆਈ ਵੀਰ ਨੇ, ਇਹ ਸਾਰੇ ਉਸ ਵਕਤ ਇਹਨਾਂ ਦੇ ਘਰ ਡੰਗ ਦੇ ਡੰਗ ਰੋਟੀ ਜਿਹੜੀ ਤੂੰ ਮੁਹਤਾਜ ਸੀਗੇ, ਝੋਨੇ ਝਾੜਨੇ, ਕਣਕਾਂ ਵੱਢਣੀਆਂ, ਬੜੇ ਔਖੇ ਦਿਹਾੜੇ ਕੱਟਦੇ ਸੀ। ਜਦੋਂ ਮਹਾਂਪੁਰਸ਼ਾਂ ਨੇ ਇਸ ਇਲਾਕੇ 'ਚ ਚਰਨ ਪਾਏ, ਉਸ ਤੋਂ ਬਾਅਦ ਲਹਿਰਾ ਬਹਿਰਾ ਦਿਨ ਪਰ ਦਿਨ, ਦਿਨ ਰਾਤ। ਅੱਜ ਲੋਕ ਉਹ ਨੇ ਕਿ ਜਿਹੜੇ ਜਹਾਜ਼ਾਂ 'ਚ ਸੌਂਦੇ ਨੇ, ਕਿਸੇ ਦਿਨ ਉਹ ਦਿਨ ਹੀ ਇਹਨਾਂ ਨੂੰ ਮੰਜੀ ਨਸੀਬ ਨਹੀਂ ਹੁੰਦੀ ਸੌਣ ਨੂੰ। ਇਸ ਕਰਕੇ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਜਿਹੜੇ ਨੇ, ਉਹਨਾਂ ਨੇ ਇਸ ਇਲਾਕੇ ਨੂੰ ਆਪਣੀ ਰਹਿਣ ਸਵਾਈ ਥੱਲੇ ਰੱਖ ਕੇ ਸੰਗਤਾਂ ਨੂੰ ਪੂਰੀ ਸੰਤੁਸ਼ਟੀ ਦਿੱਤੀ ਹੈ ਤੇ ਤਾਰਿਆ ਇਲਾਕੇ ਨੂੰ। ਬਾਬਾ ਬਾਬਾ ਪ੍ਰੇਮ ਸਿੰਘ ਜੀ ਜਿਹੜੇ ਮਰਾੜੇ ਵਾਲੇ ਸੀ, ਉਹਨਾਂ ਨੇ ਵੀ ਤੇ ਬਾਬਾ ਜੀ ਨੇ, ਇਹਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਤਾਲਮੇਲ ਸੀ, ਜਿਹੜਾ ਹੁਣ ਉਸ ਚੀਜ਼ ਨੂੰ ਜਿੰਨੇ ਵੀ ਅੱਜ ਮੌਕੇ ਦੇ ਜਥੇ ਆਏ ਨੇ, ਵੱਡੇ ਵੱਡੇ ਮਹਾਂਪੁਰਸ਼ ਆਏ, ਸੰਤ ਬਾਬਾ ਮੇਜਰ ਸਿੰਘ ਜੀ ਜਥੇਦਾਰ ਤਰਨਾ ਦਲ ਤੋਂ ਉਹ ਆਏ ਨੇ, ਬਾਬਾ ਲਖਵੀਰ ਸਿੰਘ ਜੀ ਆਏ ਨੇ, ਉਹ ਵੀ ਤਰਨਾ ਦਲ ਦੇ ਹੈਗੇ ਨੇ, ਦਾਸ ਜਿਹੜਾ ਹੈਗਾ ਸੇਵਾ ਉਹ ਵੀ ਤਰਨਾ ਦਲ ਤੋਂ ਹੈਗਾ। ਤੇ ਇਸ ਕਰਕੇ ਦਾਸ ਦੀ ਇੱਕੋ ਹੀ ਬੇਨਤੀ ਹੈ ਸਾਰੇ ਇਲਾਕੇ ਦੇ ਵਿੱਚ ਕਿ ਜਿੰਨਾ ਵਧੀਆ ਇਕੱਠ ਹੋ ਕੇ ਸੰਗਤਾਂ ਨੂੰ ਮਿਲਣ ਦਾ ਜਰੀਆ ਬਣਦਾ, ਉਹਦੇ ਵਿੱਚ ਸਭ ਤੋਂ ਵੱਡਾ ਵੰਡ ਛਕਣ ਦਾ ਬਾਬਾ ਜੀ ਨੇ ਆਵਾਜ਼ ਦਿੱਤੀ ਸੀ ਕਿ ਜਿਹੜਾ ਗਰੀਬ ਹੈ ਉਹਦੀ ਜਿਹੜਾ ਮੂੰਹ ਹੈ ਉਹ ਗਰੀਬ ਦੇ ਗੋਲਕ ਹੈ ਗੁਰੂ ਦੀ, ਤੇ ਇਸ ਗੋਲਕ ਨੂੰ ਪੂਜਣ ਵਾਸਤੇ ਬਾਬਾ ਜੀ ਨੇ ਸਾਰਾ ਸਮਾਗਮ ਰਚਿਆ ਸੀ।
ਇਹ ਸਨ ਬਾਬਾ ਕਾਬਲ ਸਿੰਘ ਜੀ ਜਥੇਦਾਰ ਸੰਤ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ, ਕਮਰਾਵਾਂ ਭੁਲੱਥ, ਜ਼ਿਲ੍ਹਾ ਕਪੂਰਥਲਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਡਭਾਗੀ ਹਾਂ ਕਿ ਸਾਨੂੰ ਇਹੋ ਜਿਹੇ ਮਹਾਂਪੁਰਸ਼ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਤਿੰਨਾਂ ਦੇ ਗੁਰਮਤਿ ਸਮਾਗਮ ਨੂੰ ਮਾਣਨ ਦਾ, ਇੱਥੇ ਗੁਰਮਤਿ ਆਏ ਹੋਏ ਬੁਲਾਰਿਆਂ ਦੇ ਪਾਸੋਂ ਗੁਰਮਤਿ ਵਿਚਾਰਾਂ, ਗੁਰ ਇਤਿਹਾਸ, ਗੁਰਬਾਣੀ ਸੁਣਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਔਰ ਇਹ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਵੱਡਾ ਇੱਕ ਗੁਰਮਤਿ ਸਮਾਗਮ ਹੁੰਦਾ ਹੈ। ਜਿਤਨੇ ਵੀ ਪ੍ਰੇਮੀ ਹਨ ਬਾਬਾ ਜੀ ਦੇ ਔਰ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ, ਸਾਰੇ ਹੀ ਇੱਥੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੇ ਨੇ। ਖਾਸ ਕਰਕੇ ਇੱਥੇ ਯੋਗਦਾਨ ਹੈ ਬਹੁਤ ਸਾਰੇ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਰਹਿੰਦਿਆਂ ਹੋਇਆਂ ਵੀ ਜਿਹੜੀਆਂ ਸੇਵਾਵਾਂ ਬਹੁਤ ਮਾਈਕ ਤੌਰ ਤੇ ਵੀ ਇੱਥੇ ਭੇਜੀਆਂ ਔਰ ਇਹ ਸਾਰਾ ਪਿਆਰ, ਇਹ ਲਗਨ ਬਾਬਾ ਦਰਸ਼ਨ ਸਿੰਘ ਜੀ ਦੀ ਕਿਰਪਾ ਦੇ ਸਦਕਾ ਹੈ। ਔਰ ਬਾਬਾ ਜੀ ਨੇ ਇਸ ਇਲਾਕੇ ਨੂੰ ਤਾਰਿਆ, ਜਿਵੇਂ ਬਾਬਾ ਕਾਬਲ ਸਿੰਘ ਜੀ ਹੁਣਾਂ ਨੇ ਦੱਸਿਆ ਕਿ ਐਸੇ ਹਾਲਾਤ ਸਨ, ਕਿਉਂਕਿ ਇਹ ਸਾਰਾ ਇਲਾਕਾ ਤਕਰੀਬਨ ਹੀ ਇਸ ਇਲਾਕੇ ਦੇ ਪਿੰਡ, ਕਿਉਂਕਿ ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਪਿਛਲੇ ਤਕਰੀਬਨ ਤੇਰਾਂ ਕੁ ਸਾਲ ਤੋਂ ਇਸ ਇਲਾਕੇ ਵਿੱਚ ਵਿਚਰਦਾ ਹੈ ਤੇ ਇਹ ਸਾਰਾ ਇਲਾਕਾ ਜਿਹੜਾ ਸੀ ਇਹ ਪਾਕਿਸਤਾਨ ਤੋਂ ਜੋ ਉੱਨੀ ਸੌ ਸੰਤਾਲੀ ਦਾ ਉਜਾੜਾ ਪਿਆ ਹੈ ਉਹਦੇ ਵਿੱਚ ਆਇਆ ਸੀ ਤੇ ਬਹੁਤ ਇੱਥੇ ਮਾੜੇ ਹਾਲਾਤ ਸਨ, ਜਿਵੇਂ ਬਜ਼ੁਰਗ ਇੱਥੋਂ ਦੇ ਦੱਸਿਆ ਕਰਦੇ ਨੇ। ਔਰ ਇਹ ਵਸਾਇਆ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਨੇ। ਉਹਨਾਂ ਨੇ ਇਹ ਸਾਰੇ ਇੱਥੇ ਜਿਹੜੇ ਆਏ ਸੀ ਪਾਕਿਸਤਾਨ ਤੋਂ, ਉਹਨਾਂ ਨੂੰ ਇਸ ਜਗ੍ਹਾ ਤੇ ਵਸਾਇਆ। ਔਰ ਫਿਰ ਸੰਤ ਬਾਬਾ ਦਰਸ਼ਨ ਸਿੰਘ ਜੀ ਉਹਨਾਂ ਦਾ ਵੀ ਇਸ ਇਲਾਕੇ ਦੇ ਵਿੱਚ ਪ੍ਰਚਾਰ ਫੇਰੀ ਦੌਰਾਨ ਆਉਣਾ ਹੋਇਆ ਔਰ ਥਾਂ ਥਾਂ ਦੇ ਉੱਤੇ ਇੱਥੇ ਬਾਬਾ ਜੀ ਦੇ ਅਸਥਾਨ ਬਣੇ ਹੋਏ ਨੇ। ਸਾਰੀਆਂ ਸੰਗਤਾਂ ਨੂੰ ਫਿਰ ਬਾਬਾ ਜੀ ਦੇ ਇਸ ਪਾਵਨ ਜੋ ਸਾਲਾਨਾ ਉਹਨਾਂ ਨੇ ਗੁਰਮਤਿ ਸਮਾਗਮ ਆਪਣੇ ਜੀਵਨ ਕਾਲ ਦੇ ਵਿੱਚ ਆਰੰਭ ਕੀਤਾ ਸੀ, ਗੁਰਮਤਿ ਸਮਾਗਮ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।